ਪੁਲਸ ਮੁਲਾਜ਼ਮ ਦੀ ਗੱਡੀ ਦਾ ਫਟਿਆ ਟੈਰ, ਰਿਕਸ਼ਾ ਚਾਲਕ ਰਿਕਸ਼ਾ ਚਾਲਕ ਆਇਆ ਚਪੇਟ 'ਚ, ਰਿਕਸ਼ਾ ਚਾਲਕ ਹੋਇਆ ਜ਼ਖਮੀ, ਬਾਅਦ ਵਿੱਚ ਖੰਭੇ ਨਾਲ ਟਕਰਾਈ ਕਾਰ, ਰਿਕਸ਼ਾ ਚਾਲਕ ਦੇ ਰਿਕਸ਼ੇ ਦਾ ਹੋਇਆ ਨੁਕਸਾਨ। ਅਕਸਰ ਹੀ ਟ੍ਰੈਫਿਕ ਪੁਲਿਸ ਵੱਲੋਂ ਸੜਕੀ ਹਾਦਸਿਆਂ ਨੂੰ ਰੋਕਣ ਦੇ ਲਈ ਸੈਮੀਨਾਰ ਲਗਾਏ ਜਾਂਦੇ ਨੇ ਤਾਂ ਜੋ ਡਰਾਈਵਰ ਸੜਕ ਨਿਯਮਾਂ ਦੀ ਸਖਤੀ ਨਾਲ ਪਾਲਣਾ ਕਰਨ ਅਤੇ ਸੜਕੀ ਹਾਦਸਿਆਂ 'ਚ ਜਾਣ ਵਾਲੀਆਂ ਅਜਾਈਆਂ ਜਾਨਾਂ ਬਚਾਈਆਂ ਜਾ ਸਕਣ, ਪਰ ਦੂਜੇ ਪਾਸੇ ਪਠਾਨਕੋਟ ਵਿਖੇ ਕੁਝ ਹੋਰ ਹੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਪੁਲਿਸ ਮੁਲਾਜ਼ਮ ਦੀ ਕਾਰ ਦਾ ਟਾਇਰ ਫਟਣ ਦੀ ਵਜ੍ਹਾ ਨਾਲ ਤੇਜ਼ ਰਫ਼ਤਾਰ ਕਾਰ ਨੇ ਰਿਕਸ਼ਾ ਚਾਲਕ ਨੂੰ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਵਜ੍ਹਾ ਨਾਲ ਰਿਕਸ਼ਾ ਚਾਲਕ ਦਾ ਰਿਕਸ਼ਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਹੈ ਅਤੇ ਉਸ ਤੋਂ ਬਾਅਦ ਇਹ ਕਾਰ ਖੰਭੇ 'ਚ ਜਾ ਵੱਜਦੀ ਹੈ। ਇਸ ਸਬੰਧੀ ਜਦ ਰਿਕਸ਼ਾ ਚਾਲਕ ਨਾਲ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਉਹ ਸਵਾਰੀ ਛੱਡ ਵਾਪਸ ਆ ਰਿਹਾ ਸੀ ਜਦ ਪੁਲਿਸ ਵਾਲੇ ਨੇ ਉਸ ਨੂੰ ਪਿੱਛੋਂ ਟੱਕਰ ਮਾਰੀ। ਉਨ੍ਹਾਂ ਕਿਹਾ ਕਿ ਇੱਕ ਤਾਂ ਉਸ ਦਾ ਰਿਕਸ਼ਾ ਨੁਕਸਾਨਿਆ ਗਿਆ ਹੈ, ਦੂਜਾ ਜਿਹੜੀਆਂ ਉਸ ਦੇ ਸੱਟਾਂ ਲੱਗੀਆਂ ਨੇ ਇੱਕ ਮਹੀਨੇ ਤੱਕ ਉਹ ਕੰਮ ਨਹੀਂ ਕਰ ਪਾਵੇਗਾ, ਜਿਸ ਵਜ੍ਹਾ ਨਾਲ ਉਸ ਦੇ ਘਰ ਗੁਜ਼ਾਰਾ ਮੁਸ਼ਕਿਲ ਹੋਣ ਵਾਲਾ ਹੈ। ਦੂਜੇ ਪਾਸੇ ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਜਿਸ ਵੇਲੇ ਇਹ ਹਾਦਸਾ ਵਾਪਰਿਆ ਉਸ ਵੇਲੇ ਪੁਲਿਸ ਦੀ ਵਰਦੀ 'ਚ ਜੋ ਸ਼ਖਸ ਸੀ ਉਹ ਬਹੁਤ ਤੇਜ਼ ਰਫ਼ਤਾਰ ਨਾਲ ਆ ਰਿਹਾ ਦੀ ਅਤੇ ਰਿਕਸ਼ਾ ਚਾਲਕ ਨੂੰ ਟੱਕਰ ਮਾਰ ਦਿੱਤੀ। ਉਨ੍ਹਾਂ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਕਿ ਉਸ ਪੁਲਿਸ ਮੁਲਾਜ਼ਮ ਦੀ ਭਾਲ ਕੀਤੀ ਜਾਵੇ ਅਤੇ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਬਾਤ ਹੋਈ ਹੈ ਭਾਜੀ?
ਮੈਂ ਨਾ ਰਕਸ਼ਾ ਲੈ ਕੇ ਆਉਂਦਾ ਨਾ ਨਾ ਢੰਗ ਰੋਡ ਤੋਂ, ਤੇ ਮੈਂ ਚੱਲਿਆ ਆਂਦਾ ਆਪਣੀ ਸਾਈਡ ਤੇ, ਪੂਰੀ ਸਾਈਡ ਤੇ ਤੁਰਿਆ ਆਉਂਦਾ ਤਾਂ ਸਾਰੇ ਲੋਕੀ ਵੀ ਵੇਖਣ ਦੇ ਨੇ, ਤੇ ਉਹਨੇ ਆ ਕੇ ਪਿੱਛੋਂ ਦੀ ਨਾ ਪਹਿਲੇ ਇੱਕ ਖੰਭੇ 'ਚ ਮਾਰਨ ਲੱਗਾ, ਉਹ ਤੋਂ ਬਚਾ ਕੇ ਪੁਲਿਸ ਵਾਲੇ ਨੇ ਫੇਰ ਮੇਰੇ ਵਿੱਚ ਮਾਰਤਾ। ਮੇਰੀ ਸਾਰੀਆਂ ਹੱਡੀਆਂ ਤੋੜ ਛੱਡੀਆਂ ਨੇ। ਮੈਨੂੰ ਹਜ਼ਾਰ ਰੁਪਈਆ ਦੇਣ ਡਿਆ ਵੀ ਰਕਸ਼ਾ ਠੀਕ ਕਰਾ ਲਾ।
ਕੌਣ ਦੇਣ ਡਿਆ? ਕੌਣ ਦੇਣ ਡਿਆ ਹਜ਼ਾਰ ਰੁਪਇਆ?
ਇਹ ਜੇ ਪੁਲਿਸ ਵਾਲਾ।
ਹਾਂ।
ਤੇ ਕਹਿੰਦਾ ਵੀ ਰਕਸ਼ਾ ਠੀਕ ਕਰਾ ਲਾ, ਤੇਰਾ ਇਲਾਜ ਮੇਰੇ ਕੋਲ ਨਹੀਂ ਹੋਣਾ। ਮੈਂ ਹੁਣ ਦੱਸ ਕਿੱਥੇ ਜਾਵਾਂ?
ਕੋਈ ਨਸ਼ਾ ਨੁਸ਼ਾ ਕੀਤੇ ਦਾ ਉਹਨਾਂ ਨੇ?
ਨਸ਼ਾ ਕੀਤਾ ਦਾ ਹੋਏਗਾ ਤੇ ਤਾਂ ਹੀ ਮੇਰੇ ਤੇ ਮਾਰਿਆ ਉਹਨਾਂ ਨੇ।
ਕੀ ਨੁਕਸਾਨ ਕੀ ਹੋਇਆ ਤੁਹਾਡਾ?
ਅਹ ਚੱਕਾ ਤੋੜ ਛੱਡਿਆ, ਹਜ਼ਾਰ ਰੁਪਇਆ, ਡੇਢ ਹਜ਼ਾਰ ਰੁਪਇਆ ਲੱਗਣ ਜਾਣਾ, ਪੰਦਰਾਂ ਸੌ ਰੁਪਇਆ ਲੱਗਣਾ। ਉਹ ਮੈਂ ਹੁਣ ਕਿੱਥੋਂ ਗਰੀਬ ਬੰਦਾ ਦਾਂਗਾ? ਮੇਰੇ ਅੱਗੇ ਇੱਕ ਮੁੰਡਾ ਨਹੀਂ, ਦੋਵੇਂ ਮੇਰੀਆਂ ਕੁੜੀਆਂ ਕੁੜੀਆਂ ਨੇ, ਤੇ ਮੈਂ ਇਕੱਲਾ ਹੀ ਇਕੱਲਾ ਹੈਗਾ ਵਾਂ। ਰੋਟੀ ਖਾ ਕੇ ਤੇ ਸੌਂ ਜਾਂਦਾ।
ਕੀ ਮੰਗ ਕੀ ਕਰਦੇ ਹੋ, ਇਹ ਪੁਲਿਸ ਵਾਲਿਆਂ ਨਾਲ ਕੀ ਹੋਣਾ ਚਾਹੀਦਾ?
ਉਹਨਾਂ ਨੇ ਇਹ ਹੋਣਾ ਚਾਹੀਦਾ ਵੀ ਇਹ ਜਿਹੜਾ ਰਕਸ਼ਾ ਵੀ ਸਹੀ ਕਰਾਉਣ ਤੇ ਦੋ ਮਹੀਨੇ ਇਹਨੇ ਮਹੀਨਾ ਕੁ ਕੰਮ ਵੀ ਨਹੀਂ ਕਰਨਾ ਹੁਣ, ਉਹਦੀਆਂ ਹੱਡੀਆਂ ਤੋੜ ਛੱਡੀਆਂ ਤੁਸੀਂ। ਘੱਟੋ ਘੱਟ ਚਾਰ ਹਜ਼ਾਰ ਪੰਜ ਹਜ਼ਾਰ ਰੁਪਇਆ ਲੱਗਣਾ ਤੇ ਕਰੋ ਠੀਕ ਹੈ ਹੁਣ।